ਅੱਜ ਅਸੀਂ ਸੀਨੀਅਰ ਸਕੂਲ ਦੇ ਸਕੂਲ ਖੜਾ ਦੋਨਾਂ ਵਿਚਾਰੇ ਆ ਔਰ ਇੱਥੇ ਤਕਰੀਬਨ 21 ਲੱਖ ਦੀ ਗ੍ਰਾਂਟ ਅ ਸਿੱਖਿਆ ਕ੍ਰਾਂਤੀ ਦੇ ਤਹਿਤ ਜਿਹੜੀ ਉਹ ਆਈ ਹੈ ਸੋ ਮੈਂ ਖੁਦ ਦੇਖਿਆ ਚਾਰ ਦੀਵਾਰੀ ਬਹੁਤ ਸੋਹਣੀ ਬਣ ਗਈ ਹੈ ਰੂਮਸ ਬਣ ਗਏ ਟਰੈਕ ਬਣ ਗਏ ਤੇ ਹੋਰ ਵੀ ਜਿਹੜੀ ਕਿਸੇ ਚੀਜ਼ ਦੀ ਕਮੀ ਨਹੀਂ ਅਸੀਂ ਛੱਡਾਂਗੇ 21 ਲੱਖ ਦੀ ਗ੍ਰਾਂਟ ਆਈ ਹੈ ਹੋਰ ਵੀ ਕੋਈ ਜ਼ਰੂਰਤ ਹੋਈ ਤੇ ਸਿੱਖਿਆ ਸਕੂਲਾਂ ਦੇ ਵਿੱਚ ਸਿੱਖਿਆ ਲਈ ਜਿਹੜੀ ਗ੍ਰਾਂਟ ਹੈ ਉਹਦਾ ਕੋਈ ਕਟਾ ਨਹੀਂ ਹੈ ਸੋ ਅਸੀਂ ਉਹ ਪੂਰੀ ਕਰਾਂਗੇ ਤੇ ਇੱਥੇ ਆਣ ਕੇ ਬੱਸ ਚੰਗਾ ਲੱਗਾ ਮੈਨੂੰ ਬਹੁਤ ਕਿ ਇੱਥੋਂ ਦਾ ਸਟਾਫ ਬੜਾ ਮਿਹਨਤੀ ਹੈ ਮਿਹਨਤ ਕਰ ਰਿਹਾ ਜੀ ਔਰ ਬੱਚੇ ਬੜੇ ਉਹਨਾਂ ਨੂੰ ਜਿਹੜਾ ਚੰਗਾ ਪੜਾਈ ਕੀਤੀ ਜਾ ਰਹੀ ਹੈ ਔਰ ਚੰਗਾ ਉਹਨਾਂ ਨੂੰ ਗਾਈਡ ਕੀਤਾ ਜਾ ਰਿਹਾ ਹੈ ਇਹਦੇ ਲਈ ਮੈਂ ਪਿੰਡ ਵਾਲਿਆਂ ਦਾ ਬਹੁਤ ਸਹਯੋਗ ਵੱਡਾ ਸਹਯੋਗ ਹੈ ਬਹੁਤ ਦਾਨੀ ਸੱਜਣੇ ਇਸ ਪਿੰਡ ਦੇ ਇੱਥੋਂ ਦੇ ਸਕੂਲ ਲਈ ਸਟੇਡੀਅਮ ਲਈ ਦਾਨ ਕਰਦੇ ਆ ਫਿਰ ਉਹਨਾਂ ਦਾ ਵੀ ਖਾਸ ਤੌਰ ਤੇ ਮੈਂ ਧੰਨਵਾਦ ਕਰਦਾ